ਚੰਡੀਗੜ੍ਹ ਤੋਂ ਖਬਰ ਹੈ, ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਕਿ ਕੁੜਮਾਈ ਤੋਂ ਮਹਿਜ਼ ਦੋ ਦਿਨ ਪਹਿਲਾਂ ਇੱਕ ਕੁੜੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਪੰਜਾਬ ਯੂਨੀਵਰਸਿਟੀ ਦੇ ਸੁਪਰਡੈਂਟ ਦੀ ਛੱਬੀ ਸਾਲਾਂ ਦੀ ਇਹ ਧੀ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਇੰਨਾ ਖੌਫਨਾਕ ਕਦਮ ਚੁੱਕਿਆ ਗਿਆ। ਹਾਲਾਂਕਿ ਇੱਕ ਸੁਸਾਈਡ ਨੋਟ ਬਰਾਮਦ ਹੋਇਆ ਹੈ। ਮ੍ਰਿਤਕਾ ਦਾ ਨਾਮ ਅਮਨਦੀਪ ਕੌਰ ਹੈ, ਜਿਸ ਨੇ ਮਰਨ ਤੋਂ ਪਹਿਲਾਂ ਸੁਸਾਈਡ ਨੋਟ ਲਿਖਿਆ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਕਿਸੇ ਦੀ ਕੋਈ ਗਲਤੀ ਨਹੀਂ ਹੈ, ਖੁਦ ਆਪਣੀ ਮਰਜ਼ੀ ਦੇ ਨਾਲ ਉਹ ਇਹ ਕਦਮ ਚੁੱਕ ਰਹੀ ਹੈ।
ਯੂਨੀਵਰਸਿਟੀ ਦੇ ਵਿੱਚ ਰਹਿਣ ਵਾਲੀ ਇੱਕ ਲੜਕੀ ਵੱਲੋਂ ਅੱਜ ਸੁਸਾਈਡ ਕੀਤਾ ਗਿਆ। ਛੱਬੀ ਸਾਲਾ ਲੜਕੀ ਨੇ ਸ਼ਾਦੀ ਤੋਂ ਦੋ ਦਿਨ ਪਹਿਲਾਂ ਸੁਸਾਈਡ ਕੀਤਾ ਹੈਗਾ। ਉਹ ਉਸਦੇ ਪਿਤਾ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਿਹੜੀ ਹੈਗੀ ਆ ਸੁਪਰਡੈਂਟ ਨੇ, ਤੇ ਇਸ ਕਰਕੇ ਉਹ ਇਸ ਯੂਨੀਵਰਸਿਟੀ ਦੇ ਕੁਆਟਰਾਂ ਦੇ ਵਿੱਚ ਹੀ ਰਹਿੰਦੇ ਸੀ। ਲੜਕੀ ਜੋ ਹੈ ਉਹ ਫੈਸ਼ਨ ਡਿਜ਼ਾਈਨਰ ਸੀਗੀ। ਰਾਤ ਨੂੰ ਉਹ ਖਾਣਾ ਪੀਣਾ ਖਾਇਆ, ਖਾਣਾ ਪੀਣਾ ਖਾਣ ਤੋਂ ਬਾਅਦ ਸੌ ਗਈ, ਪਰ ਜਦ ਸਵੇਰੇ ਉਹਨਾਂ ਦੇ ਘਰਦਿਆਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਫਾਂਸੀ ਦਾ ਫੰਦਾ ਲੈ ਕੇ ਉਹਨੇ ਸੁਸਾਈਡ ਕੀਤਾ ਹੋਇਆ ਸੀਗਾ। ਉਹਦੇ ਕੋਲੋਂ ਪੁਲਿਸ ਅਨੁਸਾਰ ਇੱਕ ਸੁਸਾਈਡ ਨੋਟ ਵੀ ਲਿਖਿਆ, ਜਿਹਦੇ ਪਰ ਲਿਖਿਆ ਹੈ, ਸਭ ਨੂੰ ਕਿਹਾ ਕਿ ਸੌਰੀ, ਮੈਂ ਸਿਚੁਏਸ਼ਨ ਨੂੰ ਹੈਂਡਲ ਨਹੀਂ ਕਰ ਸਕੀ ਤੇ ਇਸ ਕਰਕੇ ਮੈਨੂੰ ਮਾਫ ਕੀਤਾ ਜਾਵੇ, ਮੇਰੀ ਮੌਤ ਵਿੱਚ ਕਿਸੇ ਦਾ ਕੋਈ ਹੱਥ ਨਹੀਂ ਹੈ। ਪਰ ਮੌਤ ਕਿਉਂ ਹੋਈ, ਇਸ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ। ਮੌਤ ਦੇ ਕਾਰਨ ਕਿਉਂ ਨੇ, ਕੀ ਨੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕਿਆ ਜੋ ਸੁਸਾਈਡ ਨੋਟ ਲਿਖਿਆ ਗਿਆ ਉਹਦੀ ਹੈਂਡਰਾਈਟਿੰਗ ਤੇ ਲੜਕੀ ਦੀ ਹੈਂਡਰਾਈਟਿੰਗ ਇੱਕ ਹੀ ਹੈਗੀ ਹੈ? ਕਿਉਂਕਿ ਦੋ ਦਿਨ ਪਹਿਲਾਂ, ਸ਼ਾਦੀ ਤੋਂ ਦੋ ਦਿਨ ਪਹਿਲਾਂ ਇੱਕ ਫੈਸ਼ਨ ਡਿਜ਼ਾਈਨਰ ਲੜਕੀ ਜਿਹਨੂੰ ਜਿਹੜੀ ਕਿ ਕੰਪਨੀ 'ਚ ਨੌਕਰੀ ਕਰਦੀ ਸੀਗੀ, ਉਹ ਸੁਸਾਈਡ ਕਿਉਂ ਕਰੇਗੀ? ਇਸ ਲਈ ਪੁਲਿਸ ਦੇ ਸਾਹਮਣੇ, ਚੰਡੀਗੜ੍ਹ ਪੁਲਿਸ ਦੇ ਸਾਹਮਣੇ ਇਹ ਦੋ ਸਵਾਲ ਵੱਡੇ ਹੈਗੇ ਨੇ। ਕਿਆ ਸੁਸਾਈਡ ਜਿਹੜਾ ਕੀਤਾ ਗਿਆ ਉਹਦਾ ਕਾਰਨ ਕੀ ਸੀਗਾ, ਤੇ ਦੂਜੀ ਗੱਲ ਹੈਗੀ ਹੈ ਕਿਆ ਜੋ ਸੁਸਾਈਡ ਨੋਟ ਲਿਖਿਆ ਗਿਆ ਹੈਗਾ ਉਹਦੀ ਹੈਂਡਰਾਈਟਿੰਗ ਜਿਹੜੀ ਹੈਗੀ ਹੈ ਉਹ ਲੜਕੀ ਦੀ ਹੈ ਜਾਂ ਕਿਸੇ ਹੋਰ ਦੀ ਹੈਗੀ ਹੈ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ ਜੀ।